ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਨਗ, ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ, ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਆਇਓ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜਾਈਦੀ ਭਾਜੀ।
ਚਲੋ ਪਾਲੋ ਚੌਕਰ, ਕੋਈ ਨਹੀਂ। ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਆ ਫੜੀ ਨਾਮ ਵੀਰ ਜੀ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਫੋਨ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ।
ਠੀਕ ਆ ਜੀ। ਠੀਕ ਆ ਜੀ।
ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪਿੰਡ ਆਪਣਾ।
ਠੀਕ ਹੈ ਜੀ।
ਇਧਰੋਂ ਪਹਿਲਣ ਕੱਟੀ ਤੋਂ ਸ਼ੁਰੂ ਕਰ ਦਈਏ।
ਠੀਕ ਹੈ, ਕਰੋ ਜੀ।
ਆਹ ਵੇਖੋ ਭਾਜੀ ਕੱਟੀ।
ਲਓ ਜੀ, ਪਹਿਲਾ ਸੂਆ ਸੂਈ ਜੇ।
ਸਵੇਰੇ ਮੰਡੇਰ ਦੀ ਵੀਰ ਜੀ ਸੂਈ ਆ ਚਾਰ ਵਜੇ ਦੀ, ਜੇਰ ਪ੍ਰੋਪਰ ਪਾਤੀ ਆ।
ਅੱਛਾ ਜੀ। ਠੀਕ ਜੇ।
ਬੱਚਾ ਗਾੜੀ ਬੰਨਿਆ ਸੀ ਭਾਜੀ, ਸਿੰਗ 'ਚ ਪਾ ਕੇ ਮਾਰਤਾ ਝੋਟੀ ਨੇ। ਕੱਟੀ ਦਿੱਤੀ ਆ, ਜੇਰ ਜੂਰ ਮਾਰ ਦੋ ਕੈਮਰਾ, ਪ੍ਰੋਪਰ ਪਾਤੀ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਫੀਮੇਲ ਕਾਫ ਸੀ ਪਿੱਛੇ, ਤੇ ਜੇਰ ਜੂਰ ਵੀ ਜਿਹੜੀ ਐਨ ਪ੍ਰੋਪਰ ਪਾਤੀ ਆ, ਵੇਖ ਸਕਦੇ ਜੇ।
ਲੇਵਾ ਲੂਆ ਵੇਖ ਲਓ ਕੱਟੀ ਦਾ ਭਾਜੀ ਮਗਰੋਂ।
ਲੇਵਾ ਜਿਹੜਾ ਚੰਗਾ ਵਾ, ਥਣ ਵੀ ਜਿਹੜਾ ਕੱਲਾ ਕੱਲਾ ਲੱਗਾ ਵਾ।
ਸੀਲ ਸਲੱਗ ਬੜੀ ਕੱਟੀ ਭਾਜੀ।
ਤੇ ਕੱਢਿਆ ਬੋਲਾ ਬੂਲਾ ਵੀਰ ਜੀ?
ਹਾਂਜੀ ਵੀਰ ਜੀ, ਕਿ ਡੇਢ ਦੋ ਕਿਲੋ ਚੋਇਆ ਜੀ।
ਅੱਛਾ ਜੀ।
ਬਾਕੀ ਬੱਚੇ ਦੀ ਆਪਾਂ ਭੂਸੀ ਬਣਾ ਦੇ ਲੱਗੇ ਆ।
ਠੀਕ ਹੈ, ਠੀਕ ਹੈ ਜੀ।
ਭੂਸੀ ਤੇ ਮਿਲਣੀ ਕੱਟੀ, ਵੇਖੋ ਸ਼ਕੀਨ ਬੜੀ ਭਾਜੀ।
ਠੀਕ ਹੈ। ਲਓ ਜੀ, ਐਨ ਰਿੰਗ ਸਿੰਗ ਲੱਗਾ ਜੇ, ਵੇਖ ਸਕਦੇ ਤੁਸੀਂ ਫੇਸ ਕੁਆਲਿਟੀ। ਤੇ ਆਹ ਵਾਲਾ ਦਾ ਜਵਾਕ ਆ। ਚਲੋ, ਕਿੰਨਾ ਕੁ ਵੀਰ ਜੀ ਭਰ ਜੂਗੀ ਦੁੱਧ?
ਬਾਕੀ ਭਾਜੀ ਪੇਟ ਪੂਰਾ ਬੜਾ ਸ਼ਾਨਦਾਰ ਲੱਗਾ ਕੱਟੀ ਨੂੰ।
ਨਹੀਂ, ਚੰਗੀ ਆ। ਕਿੰਨਾ ਕੁ ਕੱਢੀ ਜਾਊ ਦੁੱਧ?
ਭਾਅ ਵੀਰ ਜੀ ਕੱਟੀ ਦੇ ਦੇਣੀ ਆ।
ਮੈਂ ਕਿੰਨਾ ਕੁ ਭਰੀ ਜਾਊ ਵੀਰ ਜੀ ਦੁੱਧ?
ਵੀਰ ਜੀ ਦੁੱਧ ਜ਼ਿਆਦਾ ਨਹੀਂ, ਪਹਿਲੇ ਸੂਏ ਦਸ ਗਿਆਰਾਂ ਕਿਲੋ ਦੁੱਧ ਭਰੂਗੀ। ਵੇਖੋ ਸਿੰਗੀ ਲੱਗੀ, ਸ਼ਕੀਨ ਕਿੱਡੀ ਕੱਟੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਦਸ ਗਿਆਰਾਂ ਲੀਟਰ ਦਾ ਦੁੱਧ ਭਰੀ ਜਾਊਗੀ। ਰਿੰਗ ਸਿੰਗ ਲੱਗਾ ਪਿਆ ਵਾ, ਤੇ ਕੱਦ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮਾਲੀ ਦਾ। ਥਣ ਜਿਹੜਾ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਪਿਆ ਵਾ।
ਬਾਕੀ ਭਾਜੀ ਦੋ ਸੂਏ ਪੀ ਕੇ ਝੋਟੀ ਵਾਧਿਆਂ ਦੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਵਾਧੇ ਬੰਦੀ ਆ।
ਅਗਲੇ ਸੂਏ ਡੇਢ ਦੀ ਕੱਟੀ ਆ, ਹੁਣ ਜਾਇਜ਼ ਭਾਅ ਨਾਲ ਦੇ ਦੇਣੀ ਆ।
ਠੀਕ ਠੀਕ ਹੈ ਜੀ। ਕਿੰਨਾ ਕੁ ਜੇ ਮੁੱਲ ਇਹਦਾ?
ਇਹ ਵੀਰ ਜੀ ਪਰਸੋਂ ਵੀ ਆਪਾਂ ਪਾਈ ਵੀਡੀਓ, ਗੱਬਣ ਆਪਾਂ ਝੋਟੀ ਲਈ ਨੱਬੇ ਦੀ।
ਅੱਛਾ ਜੀ।
ਤੇ ਹੁਣ ਤੁਹਾਨੂੰ ਪਤਾ ਘਾਟਾ ਵਾਧਾ ਥੋੜਾ ਬਹੁਤਾ ਕਰਨਾ ਪੈਣਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ। ਲਓ ਜੀ, ਚੱਡਾ ਜਿਹੜਾ ਸਫਾਈਆਂ 'ਚ ਕਿੰਨਾ ਕੁ ਫਿਰ ਹੁਣ ਕਰਨਾ ਜੇ ਘਾਟਾ?
ਅੱਸੀ ਹਜ਼ਾਰ ਦੀ ਜੱਗੇ ਵੀਰ ਦੇ ਦਈਏ।
ਕਰ ਦੋ ਹਾਂ ਨਾ ਜਿੱਥੇ ਕਿ ਛੱਡਣੇ ਹੈਗੀ ਗੁੰਜਾਇਸ਼।
ਦੋ ਛੱਡੀਏ ਅਠੱਤਰ ਦੀ, ਪਝੱਤਰ ਦੀ ਹਾਂ ਨਾ ਕੱਟੀ ਜੱਗੇ ਵੀਰ ਦੇਣੀ ਆ।
ਠੀਕ ਹੈ, ਠੀਕ ਹੈ। ਲਓ ਜੀ, ਪਝੱਤਰ ਹਜ਼ਾਰ ਦੀ, ਉਹ ਵੀ ਬੱਚਾ ਮਰਨ ਦੇ ਕਾਰਨ।
ਹਾਂਜੀ।
ਬਾਕੀ ਵੀਰ ਨੇ ਆਪ ਮਹਿੰਗੀ ਲਈ ਆ।
ਇਹੋ ਜਿਹੀ ਤੋਕੜ ਕੱਟੀ ਭਾਜੀ ਸੱਠ ਹਜ਼ਾਰ ਦੀ ਵਿਕ ਜਾਂਦੀ ਆ ਚਾਰ ਮਹੀਨੇ ਚੋ ਕੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਚਾਰ ਦੰਦਾਂ 'ਚ ਜੇ ਵੀਰ ਜੀ?
ਹਾਂਜੀ, ਦੰਦਾ ਜੋ ਵੀਰ ਜੀ ਵੇਖੀ ਨਹੀਂ ਆਪਾਂ।
ਠੀਕ ਹੈ, ਠੀਕ ਹੈ, ਦੰਦਾਂ 'ਚ ਆ।
ਹਾਂਜੀ, ਵੇਖੋ ਲੇਵਾ।
ਤੇ ਲੇਵਾ ਲੂਵਾ ਜਿਹੜਾ ਸਾਫ਼ ਆ, ਵੇਖ ਸਕਦੇ ਤੁਸੀਂ। ਚਲੋ ਦੁੱਧ ਕੋਈ ਭਰਾ ਸਾਂਭਣ ਖੜੇ ਤੇ ਚੰਗਾ ਕੱਢ ਜਾਊਗੀ। ਦੂਜੇ ਨੰਬਰ ਤੇ ਨੀਲੀ ਰਾਵੀ ਕਿਵੇਂ ਆ ਗਈ ਭਾਜੀ?
ਨੀਲੀ ਦਾ ਨਗੀਨਾ ਆ ਗਿਆ। ਇਹ ਵੀਰ ਜੀ ਚਵਾਈ ਸਵੇਰੇ ਹੋਈ ਆ ਸਾਢੇ ਸੱਤ ਵਜੇ ਦੀ।
ਕਿਵੇਂ ਜੀ? ਅੱਛਾ ਜੀ।
ਦੁੱਧ ਮੈਂ ਕੋ ਘਰ ਵਾਲਿਆਂ ਦੇ ਸੀ ਦਸ ਕਿਲੋ, ਆਪਾਂ ਅੱਠ ਕਰਕੇ ਦੇਣੀ ਆ, ਜਿਹੜਾ ਮਰਜ਼ੀ ਵੀਰ ਲਾਈ।
ਠੀਕ ਆ। ਠੀਕ ਹੈ, ਠੀਕ ਹੈ ਜੀ। ਲਓ ਜੀ, ਥਣ ਥੁਣ ਇਹਨੂੰ ਵੀ ਚੰਗਾ ਲੱਗਾ, ਤੇ ਬਾਕੀ ਚਵਾਈ ਇਹਦੀ ਹੋਈ ਜੇ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਕਿੰਨਵਾਂ ਸੂਆ ਸੂਈ ਭਾਜੀ?
ਤੂੰ ਆ ਵੀਰ ਜੀ ਦੂਜਾ ਝੋਟੀ ਸੂਈ ਆ।
ਠੀਕ ਹੈ ਜੀ, ਦੂਜਾ ਸੂਆ ਸੂਈ। ਤੇ ਜਵਾਕ ਇਹਦਾ?
ਨਿਸ਼ਾਨੀਆਂ ਸਾਰੀਆਂ ਜੱਗੇ ਵੀਰ ਕਵਰ ਕਰਨੀ ਹੋਵੇ ਹੈ।
ਜਵਾਕ ਇਹਦਾ ਵੀਰ ਜੀ?
ਬੱਗੀ ਨਾਥ ਦੋਵੇਂ ਅੱਖਾਂ ਬਿੱਲੀਆਂ ਹੀ।
ਠੀਕ ਹੈ, ਠੀਕ ਹੈ ਜੀ।
ਜਵਾਕ ਇਹਦਾ ਉਹ ਬੈਠਾ ਕੱਟਾ ਹੀ ਮਗਰ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ।
ਸੂਈ ਨੂੰ ਅੱਜ ਚੌਦਾਂ ਪੰਦਰਾਂ ਦਿਨ ਹੋ ਤਾਂ ਹੀ ਕੱਟਾ ਹੀ ਆ
ਠੀਕ ਹੈ, ਸੂਈ ਨੂੰ ਕੋਈ ਸੋਲਾਂ ਪੰਦਰਾਂ ਦਿਨ ਦੇ ਆਸ-ਪਾਸ ਆ ਗਿਆ ਟਾਈਮ ਆ ਤੇ ਨਿਸ਼ਾਨੀਆਂ ਜਿਹੜੀਆਂ ਹਨ ਸੂਲ ਤੱਕ ਹੀ ਨਿਸ਼ਾਨੀਆਂ ਕਵਰ ਕਰਦੀ ਆ ਕਰਮ ਵਾਲੀ। ਤੇ ਪਿੱਛੇ ਜਵਾਕ ਵੀ ਨੀਲੀ ਰਾਵੀ ਦਾ ਹੀ ਆ ਗਿਆ ਜੀ, ਵੇਖ ਸਕਦੇ ਤੁਸੀਂ।
ਆਏ ਜੱਗੇ ਵੀਰ, ਕੱਟਾ ਮਗਰ ਵੇਖ ਲਾ।
ਲਓ ਜੀ, ਪਿਓਰ ਨੀਲੀ ਰਾਵੀ ਤੇ ਕਈ ਭਰਾ ਸ਼ੌਕੀਨ ਹੁੰਦੇ ਆ।
ਚੋਣ ਜਾਣ ਬੜੀ ਚੰਗੀ ਜੱਗੇ ਵੀਰ, ਚਵਾਈ ਆਂਦੀ ਮੈਨੂੰ ਲੱਗੀ ਆ।
ਠੀਕ ਹੈ ਜੀ। ਲਓ ਜੀ, ਮਿਲਕ ਵੈਨ ਵੀ ਦਿਖਾਉਂਦੇ ਆ ਤੇ ਹਵਾਨੇ ਦੇ ਨਾੜਾ ਨੂੜਾ ਵੀ ਕਾਫੀ ਆ ਗਿਆ, ਥਣ ਵੀ ਜਿਹੜਾ ਚੰਗਾ ਲੱਗਾ, ਨੋਕ ਵਾਲਾ ਥਣ ਲੱਗਾ ਪਿਆ ਵਾ। ਵੀਰ ਜੀ, ਕਿੰਨਾ ਕੁ ਚਵਾਰੂਗੀ ਦੁੱਧ?
ਦੁੱਧ ਵੀ ਜੀ ਗਿਆਰਾਂ ਨਹੀਂ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਮਹੀਂ ਭਰੀ ਜਾਊਗੀ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ। ਕੀ ਕਰਨਾ ਜੀ ਮੁੱਲ ਵੀਰ ਜੀ ਦਾ?
ਮੁੱਲ ਨੱਬੇ ਪਚਾਨਵੇਂ ਜੋ ਮਰਜ਼ੀ ਕਰੀਏ, ਪਚਾਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਅੱਛਾ ਜੀ, ਨਹੀਂ ਕਰ ਦਈਏ ਮਾਨਤਾਨ ਤੇ।
ਹਾਂਜੀ, ਤੇ ਕਰਨਾ ਮਾਨ ਬਿਆਸੀ ਹਜ਼ਾਰ ਦੀ ਹਾਂ ਨਾ ਜੱਗੇ ਵੀਰ ਦੇਣੀ ਹੈ।
ਠੀਕ ਹੈ ਜੀ। ਲਓ ਜੀ, ਬਿਆਸੀ ਹਜ਼ਾਰ ਦੀ ਨੀਲੀ ਰਾਵੀ ਦੂਜਾ ਸੂਆ ਤੇ ਦੁੱਧ ਬਾਰਾਂ ਤੇਰਾਂ ਲੀਟਰ ਭਰੀ ਜਾਊਗੀ। ਤੇ ਤੀਜੇ ਨੰਬਰ ਤੇ ਭਾਜੀ?
ਇੱਧਰ ਵੇਖ ਜੱਗੇ ਵੀਰ, ਤੀਜਾ ਸੂਆ ਮੈਂ ਆ, ਦਿਨ ਦਸ ਖੜਦੀ ਆ।
ਅੱਛਾ ਜੀ,
ਚੇਪਾ ਆਉਂਦਾ ਇਹ, ਜਿੰਨੀ ਥੱਲੇ ਬਣੀ ਇੰਨੀ ਹੋਰ ਬਣ ਜੂਗੀ।
ਠੀਕ ਹੈ, ਠੀਕ ਹੈ ਜੀ।
ਦਿਨ ਦਸ ਕੱਢ ਜੂ।
ਲਓ ਜੀ, ਦਿਨ ਦਸ ਅਜੇ ਖੜਦੀ, ਤੀਜਾ ਸੂਆ ਜੇ, ਪੰਡਾਂ ਪਾ ਜੂਗੀ ਕਰਮ ਵਾਲੀ ਜਿੱਦਣ ਫੁੱਲ ਤਿਆਰ ਹੋ ਗਈ। ਇਹ ਵੀ ਨੀਲੀ ਰਾਵੀ ਦਾ ਪੱਖ ਰੱਖਦੀ, ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਦੁੱਧ ਵੀ ਜੀ ਦੂਜੇ ਸੂਏ ਇਹਨੇ ਤੇਰਾਂ ਚੌਦਾਂ ਕਿਲੋ ਭਰਾਇਆ ਜੇ।
ਅੱਛਾ ਜੀ,
ਐਰਕਾ ਦੁੱਧ ਸੇਵਾ ਦਾ ਜੇ, ਜਿੰਨਾ ਪਾ ਲਈਏ ਓਨਾ ਚੋਲੋ।
ਠੀਕ ਹੈ, ਠੀਕ ਹੈ ਜੀ। ਤੇਰਾਂ ਚੌਦਾਂ ਲੀਟਰ ਜਿਹੜਾ ਪਿਛਲੇ ਸੂਏ ਦੁੱਧ ਭਰਿਆ ਕਰਮ ਵਾਲੀ ਨੇ, ਚੱਡਾ ਜਿਹੜਾ ਬਹੁਤ ਹੀ ਚੰਗਾ ਵਾ।
ਪਿੱਠ ਪੂੜਾ ਬੜਾ ਚੰਗਾ ਲੱਗਾ ਭਾਜੀ ਝੋਟੀ ਨੂੰ।
ਬਾਕੀ ਕੱਦ ਕੁੱਦ ਵੀ ਚੰਗਾ ਆ ਗਿਆ ਵਾ, ਹਰ ਪੱਖੋਂ ਜਿਹੜੀ ਚੰਗੀ ਹੈ ਕਰਮ ਵਾਲੀ। ਬਾਕੀ ਡੱਬ ਡੁੱਬ ਜਿਹੜੇ ਹਵਾਨੇ ਦੇ ਦੋਵਾਂ ਸਾਈਡਾਂ ਤੇ ਤੁਹਾਨੂੰ ਦਿਖਾ ਦਿੰਨੇ ਆ, ਵੇਖ ਸਕਦੇ ਤੁਸੀਂ ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਵੀ ਤੇ ਨੀਲੀ ਰਾਵੀ ਦਾ ਪੱਖ ਰੱਖਦੀ ਕਰਮ ਵਾਲੀ। ਇਹਦਾ ਕਿੰਨਾ ਕੁ ਜੀ?
ਚਾਰ ਦਿਨ ਚਾਰ ਪੰਜ ਦਿਨ ਜੱਗੇ ਵੀ ਝੋਟੀ ਸਾਂਭਣੀ ਹੈ ਨਾ, ਝੋਟੀ ਲੱਖੋਂ ਬਾਹਰ ਆ, ਆਪਾਂ ਅੰਦਰ ਹੀ ਦੇ ਦੇਣੀ ਹੈ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਕਿੰਨੇ ਕੁ ਦੀ ਕਰ ਦਈਏ ਵੀ?
ਪਚਾਨਵੇਂ ਦੀ ਦੇ ਦਈਏ,
ਹਾਂ ਨਾ ਹੀ
ਨੱਬੇ ਦੀ ਦੇ ਦਾਂਗੇ। ਹਾਂ ਨਾ ਹਾਂ ਤੇ ਕਰਨਾ ਹਾਂ।
ਨੱਬੇ ਦੀ ਨਹੀਂ ਕਰ ਦਈਏ ਥੋੜਾ ਬਹੁਤਾ ਨੱਬੇ ਅੰਦਰ।
ਦੋ ਹਜ਼ਾਰ ਦਾ ਮਾਨਤਾਨ ਵੀਰ ਜੀ, ਉਹ ਅਠਾਸੀ ਹਜ਼ਾਰ ਤੋਂ ਛੋੜ ਹੋਣੀ ਏ।
ਠੀਕ ਹੈ। ਲਓ ਜੀ, ਅਠਾਸੀ ਹਜ਼ਾਰ ਦੀ ਗੱਭਣ ਤਿਆਰ ਤੇ ਤੇਰਾਂ ਚੌਦਾਂ ਲੀਟਰ ਦੁੱਧ ਵਾਲੀ ਹੈ ਕਰਮ ਵਾਲੀ। ਚਲੋ ਕੋਈ ਭਰਾ ਵੀ ਸਾਂਭਣ ਵਾਲਾ ਲੈ ਜੇ। ਤੇ ਚੌਥੇ ਨੰਬਰ ਤੇ ਭਾਜੀ?
ਇਹ ਵੀ ਵੀਰ ਜੀ ਦਿਨ ਦਸ ਮੈਂ ਖੜਦੀ ਆ।
ਅੱਛਾ ਜੀ,
ਕੱਦ ਵਜਨ ਵੇਖ ਲਓ, ਮੈਂ ਤਾਂ ਪੂਰੀ ਵੱਡੀ ਮੈਂ ਜੀ।
ਠੀਕ ਹੈ, ਠੀਕ ਹੈ। ਲਓ ਜੀ, ਦਿਨ ਇਹ ਵੀ ਦਸ ਲੈ ਜੂਗੀ ਅਜੇ। ਕਿੰਨਵਾਂ?
ਦੁੱਧ ਇਹ ਵੀ ਭਾਈ ਚੌਦਾਂ ਪੰਦਰਾਂ ਕਿਲੋ ਵਾਲੀ ਮੈਂ,
ਅੱਛਾ ਜੀ, ਠੀਕ ਹੈ। ਲਓ ਜੀ, ਇਹ ਵੀ ਚੌਦਾਂ ਪੰਦਰਾਂ ਲੀਟਰ ਵਾਲੀ ਆ ਗਈ ਜੇ।
ਛੋਟੇ ਸਿੰਗ ਦੀ ਏ।
ਕਿੰਨਵਾਂ ਸੂਆ ਸੂਣਾ ਭਾਜੀ ਨੇ?
ਸੂਆ ਵੀਰ ਜੀ ਤੀਜਾ ਜੇ ਇਹਦਾ ਵੀ।
ਠੀਕ ਹੈ ਜੀ, ਤੀਸਰਾ ਸੂਆ ਸੂਗੀ ਕਰਮ ਵਾਲੀ। ਕੱਦ ਕੁੱਦ ਜਿਹੜਾ ਫੁੱਲ ਆ, ਇਹ ਵੀ ਨੀਲੀ ਰਾਵੀ ਦਾ ਪੱਖ ਰੱਖਦੀ ਆ।
ਹਵਾਨਾ ਇਹਨੂੰ ਤੁਰਦੀ ਨਹੀਂ ਜੱਗੇ ਵੀਰ, ਡੇਢ ਲਿਆ ਮੈਂ।
ਬਿਲਕੁਲ ਬਿਲਕੁਲ ਜੀ, ਐਨ ਮੰਜਾ ਡਹਿੰਦਾ ਜੇ। ਬਾਕੀ ਲਓ ਜੀ, ਢਿੱਲਾਂ ਢੁੱਲਾਂ ਵੀ ਜਿਹੜੀਆਂ ਚੱਡੇ ਦੇ ਕਾਫੀ ਆ ਤੇ ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣ ਜਾਣਾ ਕਰਮ ਵਾਲੀ ਦਾ। ਲਓ ਜੀ, ਢਿੱਲਾਂ ਤੁਸੀਂ ਵੇਖ ਸਕਦੇ ਜੀ ਬਹੁਤ ਹੀ ਜ਼ਿਆਦਾ ਤੇ ਥਣ ਜਿਹੜਾ ਕੱਲਾ ਕੱਲਾ ਲੱਗਾ ਵਾ।
ਤੇ ਪਿੱਠ ਪੁੜਾ ਵੀ ਜਿਹੜਾ ਬਹੁਤ ਹੀ ਚੰਗਾ ਐਨ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਆ। ਇਹਦਾ ਕਿੰਨਾ ਕੁ ਜੇ ਮੁੱਲ ਭਾਜੀ?
ਮੁੱਲ ਜੱਗੇ ਵੀਰ ਲੱਖ ਕਰੀਏ, ਇੱਕ ਪੰਜ ਕਰੀਏ, ਪਚਾਨਵੇਂ ਹਜ਼ਾਰ ਦੀ ਮੈਂ ਦੇਣੀ ਹਾਂ ਨਹੀਂ।
ਨਹੀਂ ਕਰੀਏ ਥੋੜਾ ਬਹੁਤਾ।
ਯਾਰ ਛੱਡੀਏ, ਚੁਰਾਨਵੇਂ ਦੀ ਦੇ ਦਈਏ।
ਵੇਖ ਲਓ ਜੀ।
ਯਾਰ ਹੋਰ ਛੱਡਦਾ, ਤਰਾਨਵੇਂ ਦੀ ਦੇ ਦਾਂਗੇ।
ਠੀਕ ਹੈ, ਲਓ ਜੀ ਤਰਾਨਵੇਂ ਹਜ਼ਾਰ ਦੀ, ਇਹ ਵੀ ਤੇਰਾਂ ਚੌਦਾਂ ਲੀਟਰ ਦੁੱਧ ਭਰੂਗੀ ਤੇ ਸੂਲ ਤੱਕ ਚੱਡਾ ਲਾ ਜਾਣਾ ਜਿੱਦਣ ਕਰਮ ਵਾਲੀ ਫੁੱਲ ਤਿਆਰ ਹੋ ਗਈ। ਬਾਕੀ ਪਸ਼ੂ ਵੀਰ ਦੇ ਕੋਲ ਸਾਰੇ ਚੰਗੇ ਆ ਤੇ ਰੇਟ ਪਸ਼ੂਆਂ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ pashupalak ਭਰਾਵਾਂ ਦਾ।